ਤਰਨਤਾਰਨ ‘ਚ ਫਿਰ ਵਾਪਰੀ ਖ਼ੌ*ਫ*ਨਾ*ਕ ਘਟਨਾ, ਸਿੱਧੀ ਮਾਰੀ ਮੱਥੇ ਤੇ ਗੋਲੀ। ਸਿਰ ਤੇ ਸਵਾਰ ਜਾਨੂੰਨ, ਨਹੀਂ ਕੀਤੀ ਕਿਸੇ ਦੀ ਵੀ ਪਰਵਾਹ, ਫਿਰ ਪੈ ਗਏ ਪਰਿਵਾਰ 'ਚ ਵੈਣ। ਤਾਂ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਹੁੰਦੀ ਹੈ ਜਦੋਂ ਆਪ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਦੱਸ ਦਈਏ ਕਿ ਤਰਨਤਾਰਨ ਤੋਂ ਇਹ ਖਬਰ ਸਾਹਮਣੇ ਆਈ ਹੈ ਔਰ ਪੰਜਾਬ ਦੇ ਵਿੱਚ ਵੱਧ ਰਹੀਆਂ ਵਾਰਦਾਤਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਛਿੱਕੇ ਤੇ ਟੰਗ ਰਹੀਆਂ ਨੇ ਔਰ ਰੋਜ਼ਾਨਾ ਇਸ ਤਰੀਕੇ ਦੇ ਨਾਲ ਜੋ ਘਟਨਾਵਾਂ ਵਾਪਰਦੀਆਂ ਨੇ, ਉਸੇ ਵਿਚਾਲੇ ਪੰਜਾਬ ਦੀ ਵਿਗੜੀ ਕਾਨੂੰਨ ਵਿਵਸਥਾ ਵੀ ਤਾਜ਼ਾ ਤਸਵੀਰ ਤਰਨਤਾਰਨ ਤੋਂ ਸਾਹਮਣੇ ਆਈ ਹੈ, ਜਿੱਥੇ ਪਿੰਡ ਸ਼ੇਰੋਂ ਚ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਚਿੱਟੇ ਦਿਨ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਘਟਨਾ ਨੂੰ ਅੰਜਾਮ ਉਸ ਵੇਲੇ ਦਿੱਤਾ ਜਾਂਦਾ ਜਦੋਂ ਸਰਪੰਚ ਵਿਆਹ ਸਮਾਗਮ ਦੇ ਵਿੱਚ ਮੌਜੂਦ ਸੀ ਔਰ ਨੱਚ ਰਿਹਾ ਸੀ, ਤਾਂ ਅਣਪਛਾਤੇ ਵਿਅਕਤੀ ਦੇ ਵੱਲੋਂ ਉਸ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਘਟਨਾ ਨੂੰ ਦੋ ਅਣਪਛਾਤੇ ਨੌਜਵਾਨਾਂ ਨੇ ਅੰਜਾਮ ਦਿੱਤਾ, ਜਿਸ ਦੌਰਾਨ ਸਰਪੰਚ ਦੀ ਮੌਤ ਹੋ ਗਈ ਔਰ ਸਰਪੰਚ ਹਰਪਿੰਦਰ ਸਿੰਘ ਮੰਤਰੀ ਲਾਲਜੀਤ ਭੁੱਲਰ ਦਾ ਕਰੀਬੀ ਵੀ ਦੱਸਿਆ ਗਿਆ। ਜਾਣਕਾਰੀ ਅਨੁਸਾਰ ਆਮ ਆਦਮੀ ਪਾਰਟੀ ਦਾ ਪਿੰਡ ਠੱਠੀਆਂ ਮਹੰਤਾਂ ਦਾ ਸਰਪੰਚ ਹਰਪਿੰਦਰ ਸਿੰਘ ਪਿੰਡ ਸ਼ੇਰੋਂ ਵਿਖੇ ਸਿੱਧੂ ਫਾਰਮ ਤੇ ਇੱਕ ਵਿਆਹ ਸਮਾਗਮ ਦੇ ਵਿੱਚ ਆਇਆ ਹੋਇਆ ਸੀ ਔਰ ਸਰਪੰਚ ਦੇ ਨਾਲ ਉਸ ਦਾ ਭਰਾ ਜਰਮਨ ਸਿੰਘ ਵੀ ਨਾਲ ਸੀ। ਇਸ ਦੌਰਾਨ ਮੁਲਜ਼ਮਾਂ ਨੇ ਬਿਨਾਂ ਕਿਸੇ ਦੀ ਪਰਵਾਹ ਕੀਤੇ ਸਰਪੰਚ ਹਰਪਿੰਦਰ ਸਿੰਘ ਉੱਪਰ ਚੱਲਦੇ ਵਿਆਹ ਸਮਾਗਮ ਦੇ ਵਿੱਚ ਹੀ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਹਰਪਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਜਦੋਂ ਮੁਲਜ਼ਮ ਫਰਾਰ ਹੋਣ ਲੱਗੇ ਤਾਂ ਸਰਪੰਚ ਦੇ ਭਰਾ ਨੇ ਪਿੱਛਾ ਕਰਨਾ ਚਾਹਿਆ, ਪਰੰਤੂ ਮੁਲਜ਼ਮਾਂ ਨੇ ਉਸ ਉੱਪਰ ਵੀ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਉਹ ਜ਼ਖਮੀ ਹੋ ਗਿਆ ਔਰ ਜਰਮਨ ਸਿੰਘ ਨੂੰ ਲੋਕਾਂ ਨੇ ਤੁਰੰਤ ਤਰਨਤਾਰਨ ਹਸਪਤਾਲ ਦਾਖਲ ਕਰਵਾਇਆ, ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਅੰਮ੍ਰਿਤਸਰ ਰੈਫਰ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਹਰਪਿੰਦਰ ਸਿੰਘ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਦੇ ਨਾਲ ਸਟੇਜ ਤੇ ਨੱਚ ਰਿਹਾ ਸੀ, ਜਦੋਂ ਅਣਪਛਾਤੇ ਹਮਲਾਵਰਾਂ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਹੈ ਕਿ ਘਟਨਾ ਵਾਲੀ ਥਾਂ ਤੇ ਚਾਰ ਲੋਕ ਮੌਜੂਦ ਸੀ, ਜਿਨ੍ਹਾਂ ਦੇ ਵਿੱਚੋਂ ਇੱਕ AK-47 ਵਰਗੇ ਹਥਿਆਰ ਦੇ ਨਾਲ ਲੈਸ ਸੀ ਔਰ ਹਮਲਾਵਰਾਂ ਨੇ ਹਰਪਿੰਦਰ ਸਿੰਘ ਦੇ ਢਿੱਡ ਅਤੇ ਸਿਰ ਦੇ ਵਿੱਚ ਗੋਲੀਆਂ ਚਲਾਈਆਂ, ਜਿਸ ਦੇ ਨਾਲ ਉਸ ਦੀ ਮੌਕੇ ਤੇ ਮੌਤ ਹੋ ਗਈ। ਕਤਲ ਦੀ ਸੂਚਨਾ ਮਿਲਦੇ ਹੀ ਭਾਰੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਔਰ ਸੀਸੀਟੀਵੀ ਰਾਹੀਂ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਕਬਜ਼ੇ 'ਚ ਲੈ ਕੇ ਹਸਪਤਾਲ ਭਿਜਵਾ ਦਿੱਤਾ। ਤੇ ਉਧਰ ਸ਼੍ਰੋਮਣੀ ਅਕਾਲੀ ਦਲ ਨੇ ਇਸ ਘਟਨਾ ਦਾ ਸਖਤ ਪ੍ਰਤੀਕਰਮ ਲੈਂਦਿਆਂ ਆਮ ਆਦਮੀ ਪਾਰਟੀ ਤੇ ਤਿੱਖਾ ਨਿਸ਼ਾਨਾ ਵੀ ਲਾਇਆ। ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਚੱਲਦੇ ਵਿਆਹ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕਤਲ ਕਰ ਦਿੱਤਾ। ਉਹਨਾਂ ਕਿਹਾ ਕਿ ਸੂਤਰਾਂ ਦੀ ਜਾਣਕਾਰੀ ਅਨੁਸਾਰ ਕਤਲ ਲਈ ਸੈਮੀ ਆਟੋਮੈਟਿਕ ਹਥਿਆਰ ਵਰਤੇ ਗਏ ਨੇ, ਇਸ ਲਈ ਕਤਲ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਤਾਂ ਬਿਲਕੁਲ ਦੱਸ ਦਈਏ ਕਿ ਉਹਨਾਂ ਕਿਹਾ ਕਿ ਪੰਜਾਬ ਦੀ ਵਿਗੜੀ ਹੋਈ ਲਾਅ ਐਂਡ ਆਰਡਰ ਦੀ ਸਥਿਤੀ ਤੇ ਬਾਰਡਰ ਏਰੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੀ ਨੈਤਿਕ ਜ਼ਿੰਮੇਵਾਰੀ ਲੈਂਦੇ ਹੋਏ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਭਗਵੰਤ ਮਾਨ ਤੇ ਆਰਜੀ ਡੀਜੀਪੀ ਗੌਰਵ ਯਾਦਵ ਤੁਰੰਤ ਅਸਤੀਫਾ ਦੇਣ।
ਸਿੰਘ ਜੀ, ਉਹ ਟੋਟੀਆਂ ਪਿੰਡ ਦੇ ਸਰਪੰਚ, ਠੋਟੀਆਂ ਪਿੰਡ ਦੇ ਸਰਪੰਚ ਸੀਗੇ ਤੇ ਉਹ
ਠੱਟੀਆਂ ਮੰਡ।
ਠੱਠੀਆਂ।
ਠੱਟੀਆਂ ਪਿੰਡ ਦੇ ਸਰਪੰਚ ਸੀਗੇ ਤੇ ਬਾਕੀ ਡਿਟੇਲਸ ਤੁਹਾਨੂੰ ਫਰਦਰ ਸ਼ੇਅਰ ਕਰਾ ਦਾਂਗੇ।
ਜੀ। ਸਰ, ਜ਼ਖਮੀ ਜਿਹੜਾ ਬ੍ਰਦਰ ਇਹਨਾਂ ਦਾ, ਉਹਦਾ ਨਾਮ
ਬ੍ਰਦਰ ਹੈਗਾ।
ਸਰ, ਵੈਪਨ ਸਰ, ਵੈਪਨ ਕਿਹੜੇ ਯੂਜ਼ ਕੀਤਾ ਗਿਆ ਸਰ?
ਸਰ? ਸਰ, ਨਾਮ ਕੀ ਉਹਦਾ?
ਜਰਮਨਜੀਤ ਸਿੰਘ, ਜਰਮਨ।
ਤੇ ਸਰ, AK-47 ਦਾ ਇੱਕ ਜ਼ਿਕਰ ਆ ਰਿਹਾ ਕਿ ਹੋਰ ਵੀ ਵੈਪਨ ਵਰਤੇ ਗਏ ਨੇ, ਕੁਝ ਹੈ ਸਰ ਇਸ ਤਰ੍ਹਾਂ?
47 ਦਾ ਪ੍ਰਯੋਗ ਕੀਤਾ ਗਿਆ ਸਰ।
ਦੇਖੋ, ਉਹ ਸਾਡੀ ਇਨਵੈਸਟੀਗੇਸ਼ਨ 'ਚ ਅਸੀਂ ਸਾਰੀ ਚੀਜ਼ਾਂ, ਜਿਹੜੇ ਜਿਹੜੇ ਇਨਪੁਟ ਸਾਨੂੰ ਮਿਲ ਰਹੇ ਹੈਗੇ, ਉਹ ਸਾਰੇ ਐਕਸਪਲੋਰ ਕਰ ਰਹੇ ਹਾਂ। ਪ੍ਰਾਈਮਾ ਫੇਸੀ 9 mm ਵੈਪਨ ਯੂਜ਼ ਹੋਇਆ ਹੈਗਾ ਤੇ ਬਾਕੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅਸੌਲਟ ਵੈਪਨ ਜਾਂ ਹੋਰ, ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ ਇਹਦੇ 'ਚ ਕੀ ਕੀ।
ਸਰ, ਜਿਹੜੇ ਅਟੈਕਰ ਸੀ ਉਹ ਕਿੰਨੇ ਸੀ ਟੋਟਲ?
ਜਿਹੜਾ ਵਿਟਨੈਸਸ ਨੇ ਸਾਨੂੰ ਡਿਟੇਲਸ ਦਿੱਤੀ ਹੈਗੀ, ਉਹਦੇ ਆਧਾਰ ਤੇ ਦੋ ਲੋਕ ਇਧਰ ਅੰਦਰ ਆਏ ਸੀਗੇ, ਇੱਕ ਬਾਹਰ ਖੜਿਆ ਸੀਗਾ ਮੋਟਰਸਾਈਕਲ ਦੇ ਨਾਲ ਤੇ ਟੋਟਲ ਤਿੰਨ ਲੋਕ ਮੋਟਰਸਾਈਕਲ ਤੇ ਆਏ ਸੀਗੇ।
ਮੈਂ ਪੈਲਸ ਨਹੀਂ ਹਾਂ, ਮੈਂ ਤਰਨਤਾਰਨ ਹਾਂ। ਮੈਨੂੰ ਪੈਲਸ ਤੋਂ ਫੋਨ ਗਿਆ ਕਿ ਕੋਈ ਪੈਲਸ ਦੇ ਵਿੱਚ ਗੋਲੀ ਚੱਲ ਗਈ ਹੈ। ਫਿਰ ਜਦੋਂ ਮੈਂ ਉੱਥੋਂ ਪੈਲਸ ਤੋਂ ਆਇਆ, ਇੱਥੇ ਵਾਪਸ ਮੈਂ ਆਇਆ ਪੈਲਸ ਦੇ ਵਿੱਚ ਤੇ ਆਣ ਕੇ ਪਤਾ ਲੱਗਾ ਕਿ ਕੋਈ ਬਾਹਰੋਂ ਆਦਮੀ ਆਏ ਆ, ਉਹ ਆਣ ਕੇ ਇੱਥੇ ਦੋ ਆਦਮੀਆਂ ਦੇ ਗੋਲੀਆਂ ਮਾਰ ਗਏ ਆ।
ਪਤਾ ਲੱਗਾ ਵੀ ਉਹ ਕਿੰਨੇ ਬੰਦੇ ਜਿਹੜੇ ਫਾਇਰਿੰਗ
ਨਹੀਂ, ਮੈਨੂੰ ਪਤਾ ਨਹੀਂ ਕਿੰਨੇ ਜਾਣੇ।
ਤੇ ਪੁਲਿਸ ਆ ਗਈ ਮੌਕੇ ਤੇ?
ਹਾਂ, ਪੁਲਿਸ ਮੌਕੇ 'ਤੇ, ਪੁਲਿਸ ਉਸੇ ਵੇਲੇ ਪਹੁੰਚ ਗਈ ਹੈ।
ਇਹ ਕੀ ਹੋਣਾ ਚਾਹੀਦਾ? ਇਹੋ ਜਿਹੀ ਕੁੜੀਆਂ ਡੱਕਣੀਆਂ ਨਹੀਂ ਚਾਹੀਦੀ, ਜਿਸ ਤਰ੍ਹਾਂ ਵਿਆਹ ਸ਼ਾਦੀ ਆ, ਵਿਆਹ ਸ਼ਾਦੀ ਤੇ ਕੀ ਹੋ ਗਿਆ?
ਦੇਖੋ ਜੀ, ਇਹਦੇ ਬਾਰੇ ਆਪਾਂ ਹੁਣ ਕੀ ਕਰ ਸਕਦੇ ਹਾਂ, ਕੀ ਕਹਿ ਸਕਦੇ ਹਾਂ ਜੀ। ਸਾਡੀ ਦੁਕਾਨਦਾਰੀ ਆ, ਸਾਡੇ ਤੇ ਇੱਥੇ ਕੋਈ ਵੀ ਆ ਸਕਦਾ ਵਾ। ਹੁਣ ਸਾਨੂੰ ਤਾਂ ਪਤਾ ਹੀ ਨਹੀਂ ਕੌਣ ਆਇਆ, ਕੌਣ ਗਿਆ ਜੀ।